ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਕੀ ਨਾਮ ਉਹਨਾਂ ਦਾ ਭਾਜੀ ਦਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਕਰਦੇ?
ਕਿਆਊਵਾਟੀ, ਤਰਨ ਤਾਰਨ।
ਕਿੱਥੇ ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ ਜੀ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ ਚੋਂ।
ਕਿਹੜੀ ਜਗ੍ਹਾ ਸੀ?
ਕੱਕਾ ਕੰਡਿਆਲਾ।
ਅੱਛਾ ਜੀ।
ਕਿਸ ਤਰ੍ਹਾਂ ਕਹਾਣੀ, ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ?
ਟ੍ਰੇਨ ਦਾ ਪਤਾ ਨਹੀਂ ਲੱਗਾ।
ਕੀ ਵਾਕਿਆ ਹੋਇਆ ਸਰ, ਕਿ ਐਸਆਈ ਦੀ ਡੈਥ ਹੋ ਗਈ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਪਿੰਡ ਕੱਕਾ ਕੰਡਿਆਲਾ ਫਾਟਕ ਹੈਗਾ C25। ਇਹ ਰੇਲਵੇ ਲਾਈਨਾਂ ਜਾਂਦੀਆਂ ਅੰਮ੍ਰਿਤਸਰ ਤੋਂ ਖੇਮਕਰਨ ਨੂੰ। ਸਵੇਰੇ 7:50 ਤੇ ਗੱਡੀ ਰੇਲਵੇ ਸਟੇਸ਼ਨ ਤਰਨਤਾਰਨ ਤੋਂ ਨਿਕਲੀ ਹੈ। ਇਹ ਸਾਡੇ ਪੰਜਾਬ ਪੁਲਿਸ ਦਾ ਏਐਸਆਈ ਲਖਵਿੰਦਰ ਸਿੰਘ ਸੀ, ਜਿਹਦੀ ਡਿਊਟੀ KURT Tarn Taran ਲੱਗੀ ਸੀ, ਜੋ ਕੁਝ ਦਵਾਈ ਖਾਂਦਾ, ਸਰੀਰਕ ਜਿਸਮਾਨੀ ਤੌਰ ਤੇ ਠੀਕ ਨਹੀਂ, ਜੋ ਅਪਸੈਟ ਰਹਿਣ ਕਰਕੇ ਆਪਣੇ ਮਕਾਨ ਗਰੀਬ ਤੋਂ ਪੈਦਲ ਦਵਾਈ ਲੈਣ ਲਈ ਜਿਹੜਾ ਕੱਕੇ ਕੰਡਿਆਲੇ ਜਾ ਰਿਹਾ ਸੀ। ਜਦੋਂ ਉਧਰੋਂ ਗੇਟ ਬੰਦ ਹੋਇਆ ਸੀ ਤੇ ਰੇਲ ਗੱਡੀ ਆ ਰਹੀ ਸੀ। ਇਹ ਅਚਾਨਕ ਸਵੇਰੇ ਸਮਾਂ ਧੁੰਦ ਦਾ ਹੋਣ ਕਰਕੇ ਤੇ ਠੰਡ ਹੋਣ ਕਰਕੇ ਰੇਲ ਗੱਡੀ ਨਾਲ ਟਕਰਾ ਗਿਆ, ਜਿਸ ਕਾਰਨ ਇਹਦੀ ਜਿਹੜੀ ਮੌਕੇ ਤੇ ਮੌਤ ਹੋ ਗਈ, ਜਿਹਦੀ 194 BNSS ਤਹਿਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਹੁਣ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਵਾਰਸਨ ਮੌਕੇ ਤੇ ਆ ਚੁੱਕੇ ਹਨ। ਸਾਡੇ ਪੰਜਾਬ ਪੁਲਿਸ ਲਈ ਇਹ ਥਾਣੇਦਾਰ ਦਾ ਦੁਨੀਆ ਤੋਂ ਚਲੇ ਜਾਣਾ ਬੜਾ ਕੁਦਰਤੀ ਭਾਣਾ ਹੈ, ਜਿਹਨੂੰ ਅਸੀਂ ਵੀ ਸੋਗ ਵਜੋਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ।